ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ Sache Marg YouTube channel ਦੀ ਅੱਜ ਇਸ ਵੀਡੀਓ ਦੇ ਵਿੱਚ। ਸ਼ਬਦ ਲੈ ਕੇ ਆਏ ਤੁਹਾਡੇ ਨਾਲ ਅੱਜ ਇੱਕ ਬਹੁਤ ਹੀ ਪਿਆਰੀ ਟਿਊਨ ਦੇ ਨਾਲ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਅੱਜ ਤਬਲੇ ਦੇ ਨਾਲ ਪਲੇ ਕਰਕੇ ਦੱਸ ਰਹੇ ਹਾਂ ਇਹ ਸ਼ਬਦ ਕਿਵੇਂ ਆ। ਇਹ ਸ਼ਬਦ ਭਾਈ ਸਾਹਿਬ ਭਾਈ ਜਿਨ੍ਹਾਂ ਨੂੰ ਤੁਸੀਂ ਥੰਬਨੇਲ ਤੇ ਵੇਖ ਹੀ ਲਿਆ ਹੋਵੇਗਾ, ਉਹਨਾਂ ਨੂੰ ਪਛਾਣ ਲਿਆ ਹੋਵੇਗਾ, ਉਹਨਾਂ ਦਾ ਸ਼ਬਦ ਹੈ ਜੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਪਹਿਲੇ ਤਬਲਾ ਪਲੇ ਕਰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਟਿਊਨ ਦੱਸਾਂਗੇ ਬਿਲਕੁਲ ਸਲੋ ਤਰੀਕੇ ਨਾਲ ਵੀ ਕਿਵੇਂ ਆਪਾਂ ਇਹ ਸ਼ਬਦ ਸਿੱਖ ਸਕਦੇ ਹਾਂ। ਬਹੁਤ ਹੀ ਪਿਆਰੀ ਟਿਊਨ। ਤੇ ਸਭ ਤੋਂ ਪਹਿਲੇ ਤਬਲਾ ਪਲੇ ਕਰ ਲੈਂਦੇ ਹਾਂ। ਤੇ ਇੱਕ ਸੱਚ ਇੱਕ ਤੁਹਾਨੂੰ ਦੱਸਣੀ ਗੱਲ ਕਿ ਕਿਸੇ ਵੀਰ ਭਰਾ ਨੇ ਸਾਨੂੰ ਸਬਸਕ੍ਰਾਈਬਰ ਨੇ ਪੁੱਛਿਆ ਕਿਹੜਾ ਐਪ ਵਰਤਦੇ ਹੋ ਵੀ ਜਿੱਥੋਂ ਤਬਲਾ ਪਲੇ ਹੁੰਦਾ। ਮੈਂ ਅਸਲ 'ਚ YouTube ਤੋਂ ਇੱਕ ਲਹਿਰਾ ਡਾਊਨਲੋਡ ਕੀਤਾ ਸੀ ਤੇ ਉਹਨੂੰ ਥੋੜ੍ਹਾ ਜਿਹਾ ਕਰਕੇ ਉਹਦੇ ਵਿੱਚ ਥੋੜ੍ਹੀ ਚੇਂਜਿਸ ਤੇ ਉਹਨੂੰ ਥੋੜ੍ਹਾ ਮਤਲਬ ਵੀ ਉਹ ਪਲੇ ਕਰਦਾ ਵਾਂ। ਉੱਦਾਂ ਇਹਦਾ ਲਹਿਰਾ ਜਿਹੜਾ ਹੁੰਦਾ ਉਹ ਲਹਿਰਾ ਐਪ ਹੁੰਦਾ ਵਾ ਤੇ ਉਹ ਤੋਂ ਤੁਸੀਂ ਪਲੇ ਕਰ ਸਕਦੇ ਹੋ, ਪਰ ਪਰਚੇਜ਼ ਕਰਨਾ ਪੈਂਦਾ, ਮੈਂਬਰਸ਼ਿਪ ਸਬਸਕ੍ਰਿਪਸ਼ਨ ਲੈਣੀ ਪੈਂਦੀ ਉਹਦੀ, ਤੇ ਉਹ ਪੇਡ ਆ ਜਾਂਦਾ ਵੀ ਪੈਸੇ ਪੂਸੇ ਦੇ ਕੇ, ਹੈ ਨਾ। ਤੇ ਪਰ ਆਪਾਂ ਫਿਲਹਾਲ ਕਰਦੇ ਹਾਂ ਇੱਥੇ ਪ੍ਰੈਕਟਿਸ ਤੇ ਤੁਹਾਨੂੰ ਦੱਸਣਾ ਕਿਵੇਂ ਆ। ਸੋ ਦੇਖਿਓ, ਤਬਲਾ ਪਲੇ ਕਰ ਲਿਆ, ਸ਼ਬਦ ਮੈਂ ਪਹਿਲੇ ਕੱਢ ਕੇ ਰੱਖਿਆ, ਵੇਖਿਓ। ਮੇਲ ਸਕੇਲ ਤੋਂ ਪੜਨ ਲੱਗਾ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਸੇ ਫਿਰ ਗਰਬਾਸ ਨਾ ਪਰਿਆ ਰੇ। ਸੇ ਫਿਰ ਗਰਬਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਿਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਇਕ ਗੁਣ ਨਹੀਂ ਮੂਰਖ ਜਾਤਾ ਰੇ। Gur Nanak Jin Sunya Pekhya, Se Phir Garbhas Na Pariya ਰੇ। ਸੋ ਇੱਕ ਬੇਸਿਕ ਆਈਡੀਆ ਤੁਹਾਨੂੰ ਤਬਲੇ ਦੇ ਨਾਲ ਆਪਾਂ ਪਲੇ ਕਰਕੇ ਦੱਸਿਆ ਕਿਵੇਂ ਤਬਲਾ ਵੱਜਣਾ ਨਾਲ, ਤੇ ਆਪਾਂ ਹੁਣ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗੇ ਹਾਂ, ਵੇਖਿਓ। Gur Nanak Jin Sunya Pekhya, Se Phir Garbhas Na Pariya ਰੇ। ਫਿਰ ਤੋਂ ਡਬਲ ਕਰਨੀ ਥੋੜ੍ਹੀ ਟਿਊਨ ਇੱਥੋਂ। ਸੇ ਫਿਰ ਗਰਬਾਸ ਨਾ, ਸੇ ਫਿਰ ਗਰਬਾਸ ਨਾ ਪਰਿਆ ਰੇ। Gur Nanak Jin Sunya Pekhya, Se Phir Garbhas Na Pariya ਰੇ। ਇਹ ਸੀ ਇਹ ਸ਼ਬਦ ਦੀ ਅਸਥਾਈ। ਹੁਣ ਅੰਤਰਾ ਦੱਸਦੇ। ਉਸ ਤੋਂ ਪਹਿਲੇ ਇੱਕ ਗੱਲ ਦੱਸਣੀ ਹੈ, ਕਈ ਸਾਡੇ ਸਬਸਕ੍ਰਾਈਬਰ ਵੀਰ ਭੈਣ ਭਰਾ ਸਾਨੂੰ ਪੁੱਛਦੇ ਨੇ ਕਿ ਨੋਟੇਸ਼ਨ ਵੀ ਇਸ ਸ਼ਬਦ ਦੀ ਸਾਨੂੰ ਜ਼ਰੂਰ ਭੇਜੋ, ਜਿੱਦਾਂ ਬੋਲ ਜਿਹੜੇ ਹੁੰਦੇ ਆ ਹਨਾ, ਕਿਹੜੀ ਸੁਰ ਲੱਗਣ ਦੀ ਹੈ। ਮੈਂ ਤੁਹਾਨੂੰ ਪਹਿਲੇ ਵੀ ਕਈ ਵਾਰੀ ਦੱਸਿਆ ਵਾ, ਲਾਈਵ ਦੇ ਵਿੱਚ ਵੀ ਉੱਦਣ ਆਪਾਂ ਦੱਸਿਆ ਸੀ ਵੀ ਅਸਲ 'ਚ ਆਪਾਂ ਕਿਤੇ ਸਿੱਖਿਆ ਨਹੀਂ ਸੀ ਅਸਲ 'ਚ, ਅਤੇ ਬੜਾ ਔਖਾ ਲੱਗਦਾ ਸੀ ਮੈਨੂੰ ਵੀ ਹਰਮੋਨੀਅਮ ਸਿੱਖਣਾ, ਅਤੇ ਪਰ ਪ੍ਰੋਫੈਸ਼ਨਲੀ ਉੱਦਾਂ ਹੀ ਸਿੱਖਿਆ ਜਾਂਦਾ ਵੀ ਕੋਈ ਉਸਤਾਦ ਧਾਰ ਕੇ ਅਤੇ ਜਿੱਦਾਂ ਆਪਣੇ ਜਿਹੜੀਆਂ ਨੋਟੇਸ਼ਨ ਦੇ ਹਿਸਾਬ ਨਾਲ ਹੈ ਨਾ ਉਹ 'ਤੇ ਰਿਆਜ਼ ਕਰਨਾ ਚਾਹੀਦਾ। ਅਤੇ ਪਰ ਆਪਣਾ ਵੀ ਕਹਿ ਲਓ ਦੇਸੀ ਇੱਕ ਜੁਗਾੜ ਲਾਇਆ ਜਾਂ ਕਹਿ ਲਓ ਵੀ ਇੱਕ ਦੇਸੀ ਟ੍ਰਿਕ ਹੀ ਇੱਕ, ਅਤੇ ਉਹਦੇ ਨਾਲ ਆਪਾਂ ਕਹਿ ਲਓ ਕਿ ਬਸ ਇੱਕ ਟਿਊਨ ਸੁਣਨੀ, ਉਹਨੂੰ ਇੱਦਾਂ ਮੈਚ ਕਰਨ ਦੀ ਕੋਸ਼ਿਸ਼ ਕਰਨੀ ਅਤੇ ਬਸ ਉਹ ਟਿਊਨਾਂ ਆਪਾਂ ਕੱਢਣ ਦੀ ਕੋਸ਼ਿਸ਼ ਕੀਤੀਆਂ। ਆਪਣਾ ਸਿੱਧਾ ਸਿੱਧਾ ਇੱਕ ਰੱਖਿਆ ਇੱਕ ਮੈਥਡ ਕਹਿ ਸਕਦੇ ਹਾਂ, ਫੋਰਮੂਲਾ ਹੈ। ਅਤੇ ਉੱਦਾਂ ਆਪਾਂ ਇਸੇ ਚੈਨਲ 'ਤੇ ਇਹ ਵੀ ਗੱਲ ਦੱਸਦੇ ਹਾਂ ਕਿ ਜਿਹਨੂੰ ਔਖਾ ਲੱਗਦਾ ਉਹ ਵੀ ਇਸ ਸੌਖੇ ਤਰੀਕੇ ਨਾਲ ਇੱਦਾਂ ਕਰ ਸਕਦਾ ਵਾ। ਅਤੇ ਉਹਦਾ ਪ੍ਰੋਫੈਸ਼ਨਲ 'ਤੇ ਇਹੋ ਤਰੀਕਾ ਵਾ ਵੀ ਆਪਾਂ ਕੋਈ ਉਸਤਾਦ ਧਰ ਕੇ ਉਹਦੇ ਕੋਲ ਪ੍ਰੋਫੈਸ਼ਨਲੀ ਜਿੱਦਾਂ ਕਾਪੀ ਪੈਨ 'ਤੇ ਨਾ ਸੁਰਾਂ ਵਗੈਰਾ ਲਿਖਾਈ ਦੀਆਂ, ਸਾ ਰੇ ਗਾ ਮਾ ਪਾ ਦਾ। ਹੁਣ ਇਹੋ ਸ਼ਬਦ ਜੇ ਮਤਲਬ ਉੱਦਾਂ ਸਿੱਖਣਾ ਹੈ ਤਾਂ ਉਹ ਹੋਰ ਤਰੀਕੇ ਨਾਲ ਪੜ੍ਹਿਆ ਜਾਂਦਾ, ਜਿੱਦਾਂ ਰੇ ਰੇ ਗਾ ਗਾ, ਇੱਦਾਂ ਕੁਝ ਇੱਦਾਂ ਟਾਈਪ ਹੁੰਦਾ, ਮੈਨੂੰ ਪਤਾ। ਅਤੇ ਬਾਕੀ ਫਿਲਹਾਲ ਤੁਹਾਨੂੰ ਆਪਾਂ ਇੱਦਾਂ ਦੱਸਣੇ, ਉਹ ਤੁਸੀਂ ਦੇਖ ਲਿਓ। ਬਾਕੀ ਨੋਟੇਸ਼ਨ ਸਾਡੇ ਕੋਲ ਕੋਈ ਨਹੀਂ ਹੁੰਦੀ, ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ।
ਤੇ ਹੁਣ ਅੱਗੇ ਜਿਹੜਾ ਅੰਤਰਾ ਪੜ੍ਹਨਾ ਵੇਖਿਓ। ਅੰਤਰਾ ਮੈਂ ਤਾਂ ਸਲੋ ਬੋਲਿਆ, ਮੇਰਾ ਗਲਾ ਕਾਫੀ ਉੱਚਾ ਇੱਥੋਂ ਬੋਲਿਆ ਨਹੀਂ ਜਾਂਦਾ, ਤਾਂ ਕਰਕੇ ਤੁਹਾਡੇ ਨਾਲ ਇੱਕ ਬੇਸਿਕ ਆਈਡੀਆ ਸ਼ੇਅਰ ਕਰ ਲਈਦਾ ਵਾ। ਵੇਖਿਓ। ਕੋ ਕੋਟ, ਮੇਰਾ ਕਾਫੀ ਜ਼ਿਆਦਾ ਗਲਾ ਇੱਥੋਂ ਤੱਕ ਪਹੁੰਚਣਾ ਨਹੀਂ, ਮੈਂ ਉੱਚਾ ਬੋਲਣ ਦੀ ਕੋਸ਼ਿਸ਼ ਕਰਨਾ ਪਰ ਨਿਕਲਣਾ ਨਹੀਂ ਆਵਾਜ਼। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਿਤ ਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਇੱਕ ਗੁਣ ਨਹੀਂ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਇੱਕ ਗੁਣ ਨਹੀਂ ਮੂਰਖ ਜਾਤਾ ਰੇ। Gur Nanak Jin Sunya Pekhya, ਸੇ ਫਿਰ ਗਰਬਾਸ ਨਾ ਪਰਿਆ ਰੇ। ਠੀਕ ਇੱਦਾਂ ਬਾਕੀ ਸ਼ਬਦ ਵੀ ਜਿਹੜਾ ਪੂਰੇ ਦਾ ਪੂਰਾ ਸ਼ਬਦ ਠੀਕ ਇਸੇ ਤਰ੍ਹਾਂ ਹੀ ਪੜ੍ਹਿਆ ਜਾਵੇਗਾ। ਅਤੇ ਉਮੀਦ ਕਰਦਾ ਤੁਹਾਨੂੰ ਇਸ ਵੀਡੀਓ ਵਿੱਚ ਕਾਫੀ ਜਾਣਕਾਰੀ ਮਿਲ ਗਈ ਹੋਵੇਗੀ ਅਤੇ ਕੱਲ੍ਹ ਦੀ ਵੀਡੀਓ ਵਿੱਚ ਆਪਾਂ ਨਵੇਂ ਸ਼ਬਦ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਸਬਸਕ੍ਰਾਈਬ ਕਰ ਲਓ Sache Marg YouTube channel ਨੂੰ। ਇਸ ਵੀਡੀਓ ਵਿੱਚ ਜੇ ਕੋਈ ਗਲਤੀ ਭੁੱਲ ਹੋ ਗਈ ਹੈ ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਸੋ ਜੁੜੇ ਰਹਿਣਾ ਇਸ ਚੈਨਲ ਦੇ ਨਾਲ, ਕੱਲ੍ਹ ਦੀ ਵੀਡੀਓ ਵਿੱਚ ਨਵੇਂ ਸ਼ਬਦ ਦੇ ਨਾਲ ਮਿਲਦੇ Sache Marg YouTube channel ਤੇ।